ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਆਪਾਂ ਜੋ ਇਹ ਵਿਸ਼ਾ ਹੈ ਜੀ, ਇਹਦੇ ਵਿੱਚ ਕਰਮ ਸਾਂਝਾ ਕਰਾਂਗੇ। ਸੋ ਕਰਮ ਕਰਿਆ ਜ਼ਰੂਰ ਕਰੋ ਜੀ, ਲਾਭ ਵੀ ਮਿਲੇਗਾ। ਸੋ ਕਈ ਰੂਹਾਂ ਤਾਂ ਐਸੀਆਂ ਹੈ ਜਿਹੜੀਆਂ ਦੁਖੀ ਹੈ, ਪਰ ਵਿਸ਼ਵਾਸ ਰੱਖ ਕੇ ਕਰਮ ਵੀ ਕਰ ਲੈਂਦੀਆਂ ਤੇ ਉਹਨਾਂ ਨੂੰ ਲਾਭ ਵੀ ਮਿਲਦਾ ਹੈ। ਜਦੋਂ ਇਨਸਾਨ ਦੁੱਖ ਵਿੱਚ ਹੁੰਦਾ ਹੈ ਤੇ ਸਭ ਕੁਝ ਕਰ ਲੈਂਦਾ, ਜਦੋਂ ਸੁਖੀ ਹੁੰਦਾ ਹੈ ਸੁਣ ਤਾਂ ਲੈਂਦਾ ਆ, ਪਰ ਅਮਲ ਕੋਈ ਹੀ ਕਰਦਾ ਹੈ ਜੀ। ਜਿਹੜੀ ਰੂਹ ਅਮਲ ਕਰੇਗੀ, ਲਾਭ ਵੀ ਜੀ ਉਹਨਾਂ ਨੂੰ ਹੀ ਮਿਲਣਾ ਹੈ। ਸੋ ਇਸ ਕਰਕੇ ਅਮਲ ਜ਼ਰੂਰ ਕਰਿਆ ਕਰੋ ਇਹਨਾਂ ਗੱਲਾਂ 'ਤੇ। ਸੋ ਹੁਣ ਆਪਾਂ ਇੱਥੇ ਜੀ ਕੁਝ ਕਮੈਂਟ ਵੀ ਦੱਸਾਂਗੇ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ ਜੀ। ਸੋ ਬਾਕੀ ਜਿੰਨੀਆਂ ਵੀ ਰੂਹਾਂ ਹਰ ਰੋਜ਼ ਵੀਡੀਓ ਨੂੰ ਸੁਣਨ ਵਾਲੀਆਂ ਹੈ ਜੀ, ਸੋ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਹਰ ਰੋਜ਼ ਜਿਹੜੇ ਕਮੈਂਟ ਕਰਦੇ ਨੇ, ਸੋ ਹਰ ਰੋਜ਼ ਇਹ ਕਰਮ ਕਰਦੇ ਨੇ, ਸਮਾਂ ਕੱਢਦੇ ਨੇ, ਸੋ ਅਸੀਂ ਤਾਂ ਧੰਨਵਾਦ ਕਰ ਹੀ ਰਹੇ ਹਾਂ। ਬਾਕੀ ਸਾਡੇ ਧੰਨਵਾਦ ਦਾ ਇੰਨਾ ਜ਼ਿਆਦਾ ਤੁਹਾਡੇ 'ਤੇ ਅਸਰ ਨਹੀਂ ਹੋਏਗਾ। ਆਪਣੇ ਮਾਲਕ ਲਈ ਜੋ ਤੁਸੀਂ ਸਮਾਂ ਕੱਢ ਰਹੇ ਹੋ, ਪਰਮਾਤਮਾ ਦੇ ਚਰਨਾਂ ਨਾਲ ਲੱਗ ਰਹੇ ਹੋ, ਸੋ ਉਹ ਵੱਡੀ ਗੱਲ ਹੈ। ਸੋ ਇਹ ਨਹੀਂ ਹੈ ਕਿ ਅਸੀਂ ਤੁਹਾਡਾ ਧੰਨਵਾਦ ਕਰ ਦਿੱਤਾ ਤੇ ਤੁਸੀਂ ਖੁਸ਼ ਹੋਵੋ। ਸੋ ਇਹ ਤਾਂ ਇੱਕ ਦੂਸਰੇ ਨੂੰ ਹੌਸਲਾ ਹੋ ਜਾਂਦਾ ਹੈ ਥੋੜ੍ਹਾ ਜਿਹਾ, ਪਰ ਖੁਸ਼ ਇਸ ਗੱਲ ਨੂੰ ਸੋਚ ਕੇ ਜ਼ਿਆਦਾ ਹੋਣਾ ਹੈ ਕਿ ਅਸੀਂ ਬਹਾਨੇ ਨਾਲ ਸਹੀ ਪਰ ਚੰਗਾ ਕਰਮ ਕਰ ਰਹੇ ਹਾਂ ਅਤੇ ਹਰ ਰੋਜ਼ ਸਮਾਂ ਉਹ ਮਾਲਕ ਨੂੰ ਦੇ ਰਹੇ ਹਾਂ, ਉਹਦੇ ਨਾਲ ਜੁੜੀ ਹੋਈ ਉਹਦੀ ਮਹਿਮਾ ਸੁਣ ਰਹੇ ਹਾਂ, ਉਹਨਾਂ ਨਾਲ ਜੁੜੀਆਂ ਹੋਈਆਂ ਗੱਲਾਂ ਨੂੰ ਅਸੀਂ ਸੁਣ ਰਹੇ ਹਾਂ ਅਤੇ ਜ਼ਿੰਦਗੀ ਵਿੱਚ ਵਸਾ ਰਹੇ ਹਾਂ। ਸੋ ਜ਼ਿੰਦਗੀ ਨੂੰ ਬਦਲਣਾ ਹੈ ਤੇ ਇਸੇ ਤਰ੍ਹਾਂ ਪਰਮਾਤਮਾ ਦੇ ਨਾਲ ਜੁੜਨਾ ਪੈਂਦਾ ਹੈ, ਸਤਸੰਗ ਸੁਣਨਾ ਪੈਂਦਾ ਹੈ, ਸੰਗਤ ਕਰਨੀ ਪੈਂਦੀ ਹੈ, ਤਾਂ ਜ਼ਿੰਦਗੀ ਆਪਣੇ ਆਪ ਨਿਖਾਰ ਵਿੱਚ ਆਉਣ ਲੱਗ ਪੈਂਦੀ ਹੈ। ਸੋ ਜ਼ਿੰਦਗੀ ਨੂੰ ਅਸਲ ਨਿਖਾਰ ਉਦੋਂ ਆਉਂਦਾ ਹੈ ਜਦੋਂ ਪਰਮਾਤਮਾ ਨਾਲ ਇਨਸਾਨ ਜੁੜਦਾ ਹੈ। ਇੱਕ ਹੁੰਦਾ ਕੀ ਕਹਿਣਾ ਪੈਸੇ ਦੇ ਨਾਲ ਨਿਖਾਰ ਆ ਗਿਆ, ਸੋ ਕੋਈ ਤਕਲੀਫ ਤੰਗੀ ਨਹੀਂ ਕਿਸੇ ਤਰ੍ਹਾਂ ਦੀ ਵੀ, ਅਸੀਂ ਠੀਕ ਹਾਂ, ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਨੂੰ ਜੀ ਰਹੇ ਹਾਂ। ਪਰ ਅਸਲ ਨਿਖਾਰ ਉਸ ਦਿਨ ਆਉਂਦਾ ਹੈ ਜਦੋਂ ਪਰਮਾਤਮਾ ਦੀ ਕਿਰਪਾ ਹੁੰਦੀ ਅਤੇ ਪਰਮਾਤਮਾ ਦੀ ਸੰਗਤ ਕਰਨ ਦਾ ਮੌਕਾ ਮਿਲਦਾ ਹੈ, ਸਤਸੰਗ ਸੁਣਦੇ ਹਾਂ। ਪਰਮਾਤਮਾ ਨਾਲ ਕੋਈ ਵਿਰਲੀ ਰੂਹ ਹੀ ਜੁੜਦੀ ਹੈ, ਕਿਉਂਕਿ ਜਦੋਂ ਵੀ ਸੋਚੋਗੇ ਕਿ ਨਮਸਕਾਰ ਕਰੀਏ ਜਾਂ 5 ਮਿੰਟ ਜਾਂ 2 ਮਿੰਟ ਹੀ ਕੱਢ ਲਈਏ, ਬਹੁਤ ਜ਼ਿਆਦਾ ਔਖਾ ਲੱਗਦਾ ਆ। ਸੋ ਸੌਣ ਤੋਂ ਪਹਿਲਾਂ ਚਾਹੇ 2 ਘੰਟੇ ਪੂਰੀ ਰਾਤ ਨਿਕਲ ਜਾਵੇ ਫਾਲਤੂ ਫੋਨ ਚਲਾਉਣ 'ਚ, ਨੀਂਦ ਵੀ ਨਾ ਆਵੇ ਅਤੇ ਸਮਾਂ ਪਤਾ ਹੀ ਨਹੀਂ ਚੱਲਣਾ। ਪਰ ਜੇਕਰ ਕਿਤੇ ਸੋਚ ਲਿਆ ਕਿ ਸੌਣ ਤੋਂ ਪਹਿਲਾਂ ਅੱਜ 2 ਮਿੰਟ ਬਹਿਣਾ ਹੀ ਬਹਿਣਾ, ਅਤੇ ਉਸੀ ਵਕਤ ਨੀਂਦ ਨੇ ਵੀ ਜ਼ੋਰ ਪਾ ਦੇਣਾ ਅਤੇ ਉਹ ਸਮਾਂ ਕੱਢ ਹੀ ਨਹੀਂ ਪਾਉਂਦਾ ਇਨਸਾਨ। ਪਰ ਇੱਥੇ ਸੋਚ ਵਿਚਾਰ ਜ਼ਰੂਰ ਕਰਨੀ ਆ ਬੈਠ ਕੇ ਕਿ ਉਹ ਕਿੰਨੀ ਅਨਮੋਲ ਚੀਜ਼ ਸਾਡੇ ਲਈ ਹੋਵੇਗੀ, ਜਿਹੜੀ ਇਹ 2 ਮਿੰਟ ਦੇ ਵਿੱਚ ਪਾਈ ਤਾਂ ਜਾ ਸਕਦੀ, ਪਰ ਇਹ 2 ਮਿੰਟ ਹੀ ਕੱਢਣੇ ਔਖੇ ਆ, ਕਿਉਂਕਿ ਜੋ ਖਾਸ ਹੁੰਦੇ ਨੇ ਉਹਨਾਂ ਲਈ ਮਿਹਨਤਾਂ ਕਰਨੀਆਂ ਪੈਂਦੀਆਂ ਅਤੇ ਫਿਰ ਉਹ ਖਾਸ ਚੀਜ਼ ਨੂੰ ਪ੍ਰਾਪਤ ਕੀਤਾ ਜਾਂਦਾ ਹੈ। ਸੋ ਇਸ ਗੱਲ ਨੂੰ ਜੇਕਰ ਤੁਸੀਂ ਜ਼ਿੰਦਗੀ ਵਿੱਚ ਸਮਝ ਲਿਆ ਕਿ ਉਹ ਕੁਝ ਜ਼ਿਆਦਾ ਹੀ ਖਾਸ ਹੈ ਸਾਡੇ ਲਈ, ਜਿਹਨੂੰ ਪਾਉਣ ਲਈ ਇੰਨੀਆਂ ਮੁਸ਼ਕਲਾਂ ਆ ਰਹੀਆਂ ਆ, ਅਸੀਂ ਉਹ ਕਰਮ ਕਰ ਸਕਦੇ ਹਾਂ, ਪਰ ਪਤਾ ਨਹੀਂ ਕਿਉਂ ਉਹ ਸਮਾਂ ਸਾਡੇ ਤੋਂ ਨਿਕਲਦਾ ਹੀ ਨਹੀਂ ਹੈ। ਸੋ ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ, ਬੈੱਡ ਤੋਂ ਉੱਠ ਕੇ ਜਾਣ ਦੀ ਜ਼ਰੂਰਤ ਨਹੀਂ, ਬੈੱਡ 'ਤੇ ਬੈਠੇ ਹੀ ਕਰਨਾ ਹੈ, ਸਹੂਲਤ ਵੀ ਪੂਰੀ ਪੂਰੀ ਹੈ। ਪਰ ਦੇਖੋ ਕਾਲ ਕਿਵੇਂ ਆਪਣਾ ਖੇਡ ਖੇਡਦਾ ਹੈ ਅਤੇ ਅਸੀਂ ਉਹਦੇ ਘੇਰੇ 'ਚ ਫਸ ਵੀ ਜਾਂਦੇ ਹਾਂ। ਸੋ ਇਸ ਕਰਕੇ ਇਹਨਾਂ ਗੱਲਾਂ 'ਤੇ ਜੇਕਰ ਗੌਰ ਕਰ ਲਈ ਜਾਵੇ ਤਾਂ ਬਹੁਤ ਗੱਲਾਂ ਸਮਝ ਵਿੱਚ ਆ ਜਾਂਦੀਆਂ ਹੈ ਜੀ। ਅਤੇ ਜਿਹੜਾ ਫਿਰ ਹਿੰਮਤ ਕਰਕੇ ਉੱਠ ਪੈਂਦਾ ਹੈ ਕਿ ਨਹੀਂ, ਮੈਂ ਅੱਜ ਜਿੱਤਣਾ ਹੀ ਜਿੱਤਣਾ, ਕਾਲ ਨੂੰ ਹਰਾਉਣਾ ਹੀ ਹਰਾਉਣਾ ਹੈ, ਅਤੇ ਉਹ ਇਨਸਾਨ ਹਰਾ ਵੀ ਸਕਦਾ ਹੈ। ਇੱਕ ਆਪਣੇ ਨਾਲ ਵਾਅਦਾ ਕਰਨ ਦੀ ਜ਼ਰੂਰਤ ਹੈ। ਜਿਹੜਾ ਇਨਸਾਨ ਆਪਣੇ ਨਾਲ ਵਾਅਦਾ ਕਰਕੇ ਕੋਈ ਵੀ ਕੰਮ ਪੂਰਾ ਕਰ ਲੈਂਦਾ ਹੈ, ਉਹਦੇ ਲਈ ਕੋਈ ਵੀ ਕੰਮ ਮੁਸ਼ਕਲ ਨਹੀਂ ਹੁੰਦਾ। ਸੋ ਜਿਹੜਾ ਛੋਟੀ ਛੋਟੀਆਂ ਗੱਲਾਂ ਨੂੰ ਲੈ ਕੇ ਸੀਰੀਅਸ ਹੋ ਕੇ ਚੱਲਦਾ ਹੈ ਜੀ, ਉਹ ਹਰ ਇੱਕ ਕਦਮ 'ਤੇ ਆਪਣੀ ਸਫਲਤਾ ਨੂੰ ਹਾਸਲ ਕਰ ਲੈਂਦਾ ਹੈ, ਕਿਉਂਕਿ ਮਿਹਨਤ ਦਾ ਫਲ ਜ਼ਰੂਰ ਮਿਲਦਾ ਹੈ ਜੀ। ਸੋ ਹੁਣ ਆਪਾਂ ਇੱਥੇ ਜੀ ਵੀਡੀਓ ਸ਼ੁਰੂ ਕਰ ਦਈਏ ਜੀ। ਪਹਿਲਾਂ ਅੱਜ ਇੱਕ ਦੋ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟ ਵਿੱਚ ਲਿਖਦੇ ਨੇ ਕਿ ਦੀਦੀ ਨੂਰ ਦੀਦੀ ਜੀ, ਪਰਮਾਤਮਾ ਤੁਹਾਨੂੰ ਖੂਬ ਤਰੱਕੀ ਬਖਸ਼ੇ। ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਪਰਮਾਤਮਾ ਆਪ ਸਭ ਰੂਹਾਂ ਨੂੰ ਹੀ ਤਰੱਕੀ ਬਖਸ਼ੇ। ਸੋ ਜਿੰਨੀਆਂ ਵੀ ਰੂਹਾਂ ਇਸ ਚੈਨਲ ਨਾਲ ਜੁੜੀਆਂ ਹੋਈਆਂ ਜੀ, ਇਸ ਵਕਤ ਵੀਡੀਓ ਨੂੰ ਸੁਣ ਰਹੀਆਂ ਹੈ ਜੀ, ਪਰਮਾਤਮਾ ਆਪ ਸਭ ਤੇ ਵੀ ਇਸੇ ਤਰ੍ਹਾਂ ਕਿਰਪਾ ਬਣਾ ਕੇ ਰੱਖੇ ਜੀ। ਸੋ ਨਾਮ ਨਾਲ ਜੁੜਦੇ ਰਹੋ, ਪਰਮਾਤਮਾ ਲਈ ਸਮਾਂ ਕੱਢਦੇ ਰਹੋ, ਅਸਲ ਕਮਾਈ ਜ਼ਿੰਦਗੀ ਦੀ ਇਹੀ ਹੈ ਜੀ। ਸੋ ਪਰਮਾਤਮਾ ਹਮੇਸ਼ਾ ਹੀ ਆਪ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸੋ ਇੰਨੀਆਂ ਅਸੀਸਾਂ ਦੇਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਆਪ ਸਭ ਨੂੰ ਵੀ ਖੁਸ਼ ਰੱਖੇ ਜੀ। ਸੋ ਸਮਾਂ ਮਾਲਕ ਲਈ ਜ਼ਰੂਰ ਕੱਢਿਆ ਕਰੋ। ਸੋ ਇਹਦੇ ਨਾਲ ਹੀ ਜ਼ਿੰਦਗੀ ਨੂੰ ਬਦਲਿਆ ਜਾ ਸਕਦਾ। ਸੋ ਨਾਲ ਹੀ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਇੱਕ ਹੋਰ ਕਮੈਂਟ ਹੈ ਜੀ, ਇਹਨਾਂ ਨੇ ਲਿਖਿਆ ਹੈ ਕਿ ਦੀਦੀ ਜੀ, ਮੈਂ ਤੁਹਾਡੀਆਂ ਸਾਰੀਆਂ ਵੀਡੀਓ ਸੁਣਦੀ ਹਾਂ, ਮੈਂ ਤੁਹਾਡੀ ਬਹੁਤ ਵੱਡੀ ਫੈਨ ਹਾਂ। ਕਹਿੰਦੇ ਕਿ ਅਸੀਂ ਹਰ ਰੋਜ਼ ਤੁਹਾਡੀਆਂ ਵੀਡੀਓ ਸੁਣੀਦੀਆਂ ਅਤੇ ਮਨ ਨੂੰ ਬਹੁਤ ਚੰਗਾ ਲੱਗਦਾ ਹੈ। ਸੋ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਹਰ ਰੋਜ਼ ਸਮਾਂ ਕੱਢਦੇ ਹੋ, ਵੀਡੀਓ ਨੂੰ ਸੁਣਦੇ ਹੋ ਜੀ। ਪਰਮਾਤਮਾ ਤੁਹਾਨੂੰ ਹਮੇਸ਼ਾ ਹੀ ਆਪਣੇ ਨਾਲ ਜੋੜ ਕੇ ਰੱਖੇ। ਸੋ ਇੰਨਾ ਜ਼ਿਆਦਾ ਪਿਆਰ ਦੇਣ ਲਈ ਸ਼ੁਕਰੀਆ ਜੀ। ਸੋ ਮਾਲਕ ਕਦਰ ਕਰਾ ਰਿਹਾ ਹੈ ਆਪ ਸਭ ਰੂਹਾਂ ਦੇ ਥਰੂ। ਸੋ ਪਰਮਾਤਮਾ ਹਰ ਇੱਕ ਦੇ ਮਨ ਵਿੱਚ ਵਸਦਾ ਹੈ ਜੀ। ਜਦੋਂ ਪਰਮਾਤਮਾ ਨੇ ਸਾਨੂੰ ਆਪਣੇ ਨਾਲ ਜੋੜਨਾ, ਆਪਣੇ 'ਤੇ ਵਿਸ਼ਵਾਸ ਬਣਵਾਉਣਾ ਹੈ, ਤਾਂ ਕਿਸੇ ਦੇ ਨਾ ਕਿਸੇ ਦੇ ਮੂੰਹ 'ਚੋਂ ਕੋਈ ਨਾ ਕੋਈ ਗੱਲ ਇਹ ਨਿਕਲ ਹੀ ਆਉਂਦੀ ਹੈ ਜੀ। ਕੋਈ ਸੀਸ ਦੇ ਦੇਣੀ, ਜਿਵੇਂ ਕਿ ਤੁਸੀਂ ਸੀਸਾਂ ਦਿੰਦੇ ਹੋ, ਕਮੈਂਟ ਕਰਦੇ ਹੋ।
ਸੋ ਇਹ ਉਸ ਸਾਡੇ ਲਈ ਪਰਮਾਤਮਾ ਦੇ ਹੀ ਜਵਾਬ ਆ ਕਿ ਪਰਮਾਤਮਾ ਸਾਨੂੰ ਆਪਣੇ ਨਾਲ ਔਰ ਵੀ ਜ਼ਿਆਦਾ ਜੋੜ ਰਿਹਾ, ਮਜ਼ਬੂਤ ਕਰ ਰਿਹਾ ਆ ਕਿ ਮੈਂ ਤੇਰੇ ਨਾਲ ਹਾਂ। ਕਦਰ ਪਾਉਣ ਵਾਲਾ ਉਹ ਮਾਲਕ ਆ। ਜਦੋਂ ਮਾਲਕ ਚਾਹੁੰਦਾ ਹੈ ਕਦਰ ਪਾਉਣੀ ਤਾਂ ਉਦੋਂ ਹੀ ਪੈਂਦੀ ਹੈ ਜੀ। ਸੋ ਇੱਕ ਵਾਰ ਉਹਦੇ ਚਰਨਾਂ ਵਿੱਚ ਝੁਕਣ ਦੀ ਜ਼ਰੂਰਤ ਆ। ਕਦੇ ਵੀ ਕੋਈ ਇਨਸਾਨ ਇਹ ਨਾ ਸੋਚੇ ਕਿ ਮੈਂ ਬਹੁਤ ਗਲਤੀਆਂ ਕਰ ਲਈਆਂ, ਸ਼ਾਇਦ ਪਰਮਾਤਮਾ ਨੇ ਮੈਨੂੰ ਬਖਸ਼ਣਾ ਨਹੀਂ। ਸੋ ਚਾਹੇ ਤੁਸੀਂ ਲੱਖਾਂ ਗਲਤੀਆਂ ਕਰ ਲਈਆਂ, ਪਰ ਪਰਮਾਤਮਾ ਪਰਦਾ ਪਾ ਦਿੰਦਾ ਹੈ। ਪਰਦਾ ਪਾ ਕੇ ਉਹ ਕਦੇ ਸੁਣਾਉਂਦਾ ਨਹੀਂ, ਕਦੇ ਚਿਤਾਰਦਾ ਨਹੀਂ ਇਹ ਗੱਲ। ਪਰ ਇੱਥੇ ਜਦੋਂ ਅਸੀਂ ਕਿਸੇ ਰਿਸ਼ਤੇ ਨਾਤੇ 'ਤੇ ਯਕੀਨ ਕਰਦੇ ਹਾਂ ਤਾਂ ਉਹ ਪਲ ਲਾਉਂਦੇ ਨੇ, ਮਿੰਟ ਦੇ ਵਿੱਚ ਸਾਡੇ ਨੇ ਅਤੇ ਕੁਝ ਹੀ ਪਲਾਂ ਦੇ ਵਿੱਚ ਬੇਗਾਨੇ ਹੋ ਕੇ ਸਭ ਗੱਲਾਂ ਨੂੰ ਚਿਤਾਰ ਦਿੰਦੇ ਨੇ। ਇੱਕ ਸਿਰਫ ਉਹ ਪਰਮਾਤਮਾ ਦਾ ਪਾਇਆ ਪਰਦਾ ਉਹ ਕੋਈ ਨਹੀਂ ਚੱਕ ਸਕਦਾ। ਸੋ ਸਾਰੀਆਂ ਗਲਤੀਆਂ 'ਤੇ ਪਰਦਾ ਪਾ ਦਿੰਦਾ ਜਿਸ ਦਿਨ ਤੁਸੀਂ ਝੁਕ ਗਏ। ਸੋ ਜਿਸ ਦਿਨ ਇਨਸਾਨ ਨੇ ਇਹ ਸੋਚ ਲਿਆ ਕਿ ਅੱਜ ਤੋਂ ਮੈਂ ਪਰਮਾਤਮਾ ਦੇ ਚਰਨਾਂ ਨਾਲ ਲੱਗਣਾ, ਮੈਂ ਮਾੜੇ ਕਰਮ ਕਰ ਲਏ, ਬਹੁਤ ਗਲਤੀਆਂ ਕਰ ਲਈਆਂ, ਪਰ ਕਦੇ ਇਹ ਨਹੀਂ ਸੋਚਣਾ ਕਿ ਸ਼ਾਇਦ ਮੈਨੂੰ ਬਖਸ਼ਣਾ ਨਹੀਂ। ਪਰਮਾਤਮਾ ਦੋ ਮੌਕੇ ਜ਼ਰੂਰ, ਤਿੰਨ ਮੌਕੇ, ਦੋ ਤਿੰਨ ਮੌਕੇ ਜਾਣੀ ਜ਼ਰੂਰ ਦਿੰਦਾ ਹੈ ਗਲਤੀ ਬਖਸ਼ਾਉਣ ਦੇ ਹਰ ਇੱਕ ਇਨਸਾਨ ਨੂੰ, ਅਤੇ ਮਾਫ ਵੀ ਕਰ ਦਿੰਦਾ। ਜਿਹੜਾ ਇਨਸਾਨ ਫਿਰ ਵਾਰ-ਵਾਰ ਗਲਤੀ ਜਾਣ ਬੁੱਝ ਕੇ ਕਰੇ, ਸੋ ਉਹ ਗਲਤੀਆਂ ਨਹੀਂ ਬਖਸ਼ੀਆਂ ਜਾਂਦੀਆਂ। ਸੋ ਜਾਣੇ ਅਣਜਾਣੇ 'ਚ ਨਾ ਸਮਝੀ ਵਿੱਚ ਗਲਤੀਆਂ ਹੋ ਜਾਣੀਆਂ, ਉਹਨਾਂ ਨੂੰ ਬਖਸ਼ ਦਿੰਦਾ। ਗਲਤੀਆਂ ਦਾ ਪੁਤਲਾ ਹੈ ਇਨਸਾਨ, ਹਰ ਇੱਕ ਇਨਸਾਨ ਤੋਂ ਗਲਤੀ ਹੁੰਦੀ ਆ ਅਤੇ ਗਲਤੀ ਪਹਿਲਾਂ ਜ਼ਿੰਦਗੀ 'ਚ ਹੁੰਦੀ ਆ, ਫਿਰ ਅਕਲ ਆਉਂਦੀ ਆ। ਕਹਿੰਦੇ ਕਿ ਇੱਕ ਮੱਛੀ ਪੱਥਰ ਚੱਟ ਕੇ ਮੁੜਦੀ ਹੈ, ਠੋਕਰ ਖਾ ਕੇ ਮੁੜਦੀ ਹੈ। ਕਹਿੰਦੇ ਠੋਕਰਾਂ ਖਾ ਖਾ ਇਨਸਾਨ ਸਿਆਣਾ ਹੁੰਦਾ ਹੈ। ਸੋ ਗਲਤੀਆਂ ਨੂੰ ਮਾਫ ਕਰਕੇ ਪਰਮਾਤਮਾ ਆਪਣੇ ਚਰਨਾਂ ਨਾਲ ਉਹ ਰੂਹਾਂ ਨੂੰ ਲਾ ਲੈਂਦਾ ਜਿਹੜਾ ਇੱਕ ਵਾਰ ਉਹਨਾਂ ਦੇ ਅੱਗੇ ਝੁਕ ਗਿਆ, ਇਹ ਕਹਿ ਤਾ ਕਿ ਮੈਨੂੰ ਮਾਲਕਾ ਬਖਸ਼ ਦੇਈਂ, ਅਤੇ ਉਹ ਮਾਲਕ ਬਖਸ਼ ਦਿੰਦਾ ਹੈ। ਪਰ ਜਾਣੇ ਅਣਜਾਣੇ 'ਚ ਹੋਈਆਂ ਗਲਤੀਆਂ ਨੂੰ ਬਖਸ਼ਦਾ ਹੈ। ਜੇਕਰ ਇਨਸਾਨ ਜਾਣ ਬੁੱਝ ਕੇ ਗਲਤੀਆਂ ਕਰਦਾ ਜਾਵੇ ਤਾਂ ਫਿਰ ਰਸਤੇ 'ਤੇ ਲਿਆਉਣ ਲਈ ਪਰਮਾਤਮਾ ਵੀ ਫਿਰ ਉਹਦਾ ਸਾਥ ਨਹੀਂ ਦਿੰਦਾ, ਉਹਨੂੰ ਸਹੀ ਟਿਕਾਣੇ 'ਤੇ ਫਿਰ ਲਿਆ ਕੇ ਰਹਿੰਦਾ ਹੈ। ਸੋ ਧਿਆਨ ਇਸ ਗੱਲ ਦਾ ਰੱਖਣਾ ਆ ਕਿ ਜ਼ਿੰਦਗੀ ਵਿੱਚ ਜੇਕਰ ਕੁਝ ਵੀ ਗਲਤੀ ਤੁਹਾਡੇ ਤੋਂ ਹੋਈ ਹੈ, ਇੱਕ ਵਾਰ ਪਰਮਾਤਮਾ ਦੇ ਚਰਨਾਂ 'ਚ ਬੈਠ ਕੇ, ਇਹ ਨਹੀਂ ਕਹਿ ਰਹੇ ਕਿ ਤੁਸੀਂ ਕੋਈ ਸਰੂਪ ਮੂਹਰੇ, ਜੇ ਨਹੀਂ ਵੀ ਕੋਈ ਸਰੂਪ ਹੈ ਘਰ ਵਿੱਚ, ਕਿਸੇ ਦੀ ਵੀ ਮਾਨਤਾ ਮੰਨ ਲਓ ਤੁਸੀਂ ਅੱਜ ਤਾਈਂ ਨਹੀਂ ਕੀਤੀ, ਅਤੇ ਪਰ ਤੁਸੀਂ ਸਿਰਫ ਇੰਨਾ ਕਰਨਾ ਆ ਕਿ ਮਨ ਨੂੰ ਸ਼ਾਂਤ ਕਰਕੇ ਦੋਨੇ ਹੱਥ ਜੋੜ ਕੇ ਸਿਰਫ ਇੱਕ ਪਰਮਾਤਮਾ ਦਾ ਨਾਮ ਧਿਆਉਣਾ ਕਿ ਪਰਮਾਤਮਾ, ਪਰਮਾਤਮਾ, ਕਿਉਂਕਿ ਰੱਬ ਇੱਕ ਹੀ ਆ, ਪਰਮਾਤਮਾ ਏਕ ਰੂਪ ਉਹਨਾਂ ਦੇ ਅਨੇਕਾਂ ਆ। ਜੇਕਰ ਕੋਈ ਸਰੂਪ ਮਨ ਨੂੰ ਲੱਗਦਾ ਉਹਨਾਂ ਦਾ ਅੱਖਾਂ ਮੂਹਰੇ ਲਿਆਓ, ਵਰਨਾ ਸਿਰਫ ਇੱਕ ਪਰਮਾਤਮਾ ਦਾ ਜ਼ਿਕਰ ਕਰ ਲਓ, ਉਹਦੇ ਮੂਹਰੇ ਬਹਿ ਕੇ ਰੋ ਲਓ, ਉਹਨੂੰ ਆਪਣਾ ਦੁੱਖ ਦੱਸ ਦਿਓ, ਉਹਦੇ ਅੱਗੇ ਇਹ ਅਰਦਾਸ ਕਰ ਦਿਓ ਵੀ ਪਰਮਾਤਮਾ ਮੈਨੂੰ ਆਪਣੇ ਚਰਨਾਂ ਨਾਲ ਲਾ ਲਾ, ਮੇਰੇ ਤੋਂ ਬਹੁਤ ਗਲਤੀਆਂ ਹੋਈਆਂ, ਮੈਨੂੰ ਬਖਸ਼ ਦੇ, ਅਤੇ ਉਹ ਪਰਮਾਤਮਾ ਬਖਸ਼ ਦਿੰਦਾ। ਉਹ ਬਖਸ਼ਣ ਨੂੰ ਤਿਆਰ ਰਹਿੰਦਾ ਹੈ, ਸਿਰਫ ਉਹ ਉਦੋਂ ਤੱਕ ਵੇਟ ਕਰਦਾ ਕਿ ਇਨਸਾਨ ਮੇਰੇ ਮੂਹਰੇ ਝੁਕੇ ਇਹ ਆਪਣੀਆਂ ਗਲਤੀਆਂ ਨੂੰ ਮੰਨੇ ਕਿ ਮੇਰੇ ਤੋਂ ਗਲਤੀ ਹੋਈ ਆ ਅਤੇ ਮੈਂ ਬਖਸ਼ ਦੇਵਾਂਗਾ। ਸੋ ਉਹ ਬਖਸ਼ਣ ਨੂੰ ਤਿਆਰ ਰਹਿੰਦਾ ਹੈ, ਪਰ ਬਖਸ਼ਾਉਣ ਵਾਲਾ ਹੋਣਾ ਚਾਹੀਦਾ ਹੈ ਜੀ। ਸੋ ਪਰਮਾਤਮਾ ਦੇ ਚਰਨਾਂ ਨਾਲ ਜ਼ਰੂਰ ਜੁੜੋ। ਕਦੇ ਮਨ ਵਿੱਚ ਇਹ ਨਾ ਸੋਚੋ ਕਿ ਅਸੀਂ ਗਲਤ ਹਾਂ, ਬਹੁਤ ਗਲਤ ਹਾਂ, ਅਸੀਂ ਹੁਣ ਜਾ ਨਹੀਂ ਸਕਦੇ ਕਿਤੇ ਵੀ ਚੰਗੇ ਪਾਸੇ। ਲੋਕਾਂ ਦੀ ਪਰਵਾਹ ਨਹੀਂ ਕਰਨੀ, ਕਿਉਂਕਿ ਜਦੋਂ ਗਲਤ ਤੋਂ ਗਲਤ ਇਨਸਾਨ ਦੀ ਵੀ ਪਰਮਾਤਮਾ ਨੇ ਕਦਰ ਪਾਉਣੀ ਆ ਅਤੇ ਪਤਾ ਹੀ ਨਹੀਂ ਲੱਗਣਾ। ਉਹੀ ਦੁਨੀਆ ਜਿਹੜੀ ਅੱਜ ਨਿੰਦਿਆ ਕਰ ਰਹੀ, ਉਹੀ ਦੁਨੀਆ ਇੱਕ ਦਿਨ ਕਦਮਾਂ 'ਚ ਹੁੰਦੀ ਹੈ ਜਦੋਂ ਮਾਲਕ ਕਦਰ ਪਵਾਉਣ 'ਤੇ ਆਉਂਦਾ ਆ। ਸੋ ਪਰਮਾਤਮਾ ਦੇ ਘਰ ਤੁਸੀਂ ਚੰਗੇ ਹੋਣੇ ਚਾਹੀਦੇ ਆ, ਨਾ ਹੀ ਕਿ ਲੋਕਾਂ ਦੀ ਨਜ਼ਰ ਵਿੱਚ ਚੰਗੇ ਬਣਨਾ ਆ। ਸੋ ਲੋਕਾਂ ਦੀ ਨਜ਼ਰ ਵਿੱਚ ਇਨਸਾਨ ਚੰਗਾ ਬਣ ਕੇ ਵੀ ਮਾੜਾ ਹੀ ਰਹਿੰਦਾ ਹੈ। ਸੋ ਕਹਿੰਦੇ ਕਿ ਦਾਤੀ ਨੂੰ ਇੱਕ ਪਾਸੇ ਦੰਦੇ ਅਤੇ ਲੋਕਾਂ ਨੂੰ ਦੋ ਪਾਸੇ ਦੰਦੇ ਹੁੰਦੇ ਆ। ਸੋ ਇਸ ਕਰਕੇ ਲੋਕਾਂ ਦੀ ਪਰਵਾਹ ਕੀਤੇ ਬਿਨਾਂ ਆਪਣੇ ਮਾਲਕ ਦੇ ਚਰਨਾਂ ਨਾਲ ਜੁੜੇ ਰਹੋ, ਸੱਚਾਈ ਦੇ ਰਸਤੇ 'ਤੇ ਤੁਰ ਪਵੋ।
ਫਿਰ ਉਹ ਪਰਮਾਤਮਾ ਜਾਣੇ ਜਾਂ ਉਹਦਾ ਕੰਮ ਜਾਣੇ, ਸੋ ਸਾਰੀ ਗੱਲ ਉਹ ਮਾਲਕ 'ਤੇ ਮੁਕਾ ਦੇਣੀ ਚਾਹੀਦੀ ਜੀ। ਵੀਡੀਓ ਬਹੁਤ ਲੰਬੀ ਹੋ ਜਾਂਦੀ ਆ, ਸੋ ਕੋਸ਼ਿਸ਼ ਤਾਂ ਇਹ ਹੁੰਦੀ ਆ ਕਿ ਤੁਹਾਨੂੰ ਚੰਗੀ ਤਰ੍ਹਾਂ ਨਾਲ ਹਰ ਇੱਕ ਗੱਲ ਸਮਝਾਈ ਜਾਵੇ ਜੀ। ਸੋ ਕਰਮ ਚਾਹੇ ਕੋਈ ਕੰਮ ਆ, ਮਨ ਲਗਾ ਕੇ ਹੀ ਕਰਨਾ ਚਾਹੀਦਾ, ਸਕੂਨ ਇਸੇ 'ਚ ਹੀ ਮਿਲਦਾ ਹੈ ਜੀ। ਸੋ ਹੁਣ ਆਪਾਂ ਇੱਥੇ ਜੀ ਮੇਨ ਵਿਸ਼ਾ ਹੀ ਦੱਸ ਦਈਏ। ਸੋ ਵੀਡੀਓ ਨੂੰ ਇੱਕ ਲਾਈਕ ਪਲੀਜ਼ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਜਿਨ੍ਹਾਂ ਨੂੰ ਵੀ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ, ਇੱਕ ਤੋਂ ਇੱਕ ਬਾਅਦ ਦੁੱਖ ਆਈ ਜਾ ਰਿਹਾ ਜਾਂ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਆਈ ਜਾ ਰਹੀ ਆ, ਪਰੇਸ਼ਾਨੀਆਂ ਖਤਮ ਹੋਣ ਦਾ ਨਾਮ ਨਹੀਂ ਲੈਂਦੀਆਂ। ਵੈਸੇ ਪਰੇਸ਼ਾਨੀ ਬਹੁਤੀ ਦੇਰ ਘਰ ਵਿੱਚ ਨਹੀਂ ਰਹਿੰਦੀ, ਜ਼ਿਆਦਾ ਤੋਂ ਜ਼ਿਆਦਾ ਪਰੇਸ਼ਾਨੀ ਵੀ ਆ ਜਾਵੇ ਤਾਂ 1-2 ਮਹੀਨੇ ਔਖੇ ਲੰਘ ਸਕਦੇ ਆ, ਜ਼ਿਆਦਾ ਹੀ ਪਰੇਸ਼ਾਨੀ ਹੋਵੇ ਤਾਂ ਉਸ ਤੋਂ ਬਾਅਦ ਇੱਕ ਦਿਨ ਜਾਣਾ ਹੀ ਪੈਂਦਾ। ਪਰੇਸ਼ਾਨੀ ਜੋ ਮਾੜਾ ਸਮਾਂ ਹੈ, ਉਹਨੂੰ ਜਾਣਾ ਹੀ ਪੈਣਾ ਜੇਕਰ ਆਇਆ। ਕਹਿੰਦੇ ਜਿਵੇਂ ਦਿਨ ਦੇ ਬਾਅਦ ਰਾਤ, ਰਾਤ ਦੇ ਬਾਅਦ ਦਿਨ ਚੜ੍ਹਦਾ, ਇਸੇ ਤਰ੍ਹਾਂ ਹੀ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਆਉਂਦੇ ਜਾਂਦੇ ਰਹਿੰਦੇ ਨੇ, ਪਰ ਇਹਨਾਂ ਲਈ ਕੁਛ ਥੋੜ੍ਹਾ ਬਹੁਤ ਕਰਮ ਵੀ ਕਰਦੇ ਰਿਹਾ ਕਰੋ ਜੀ। ਸੋ ਕਰਮ ਕਰਨ ਦੇ ਨਾਲ ਹੀ ਤਾਂ ਇਨਸਾਨ ਪਾਰ ਲੱਗਦਾ ਹੈ ਜੀ। ਸੋ ਕਰਨਾ ਕੀ ਹੈ ਕਿ ਜਿਨ੍ਹਾਂ ਨੂੰ ਵੀ ਕੋਈ ਕਿਸੇ ਤਰ੍ਹਾਂ ਦੀ ਜ਼ਿਆਦਾ ਪਰੇਸ਼ਾਨੀ ਜਾਂ ਲੱਗ ਰਿਹਾ ਕਿ ਕੋਈ ਕੰਮ ਨਹੀਂ ਬਣਦਾ, ਆਲਸ ਬਣਿਆ ਰਹਿੰਦਾ, ਤਾਂ ਇੱਕ ਕਰਮ ਕਰ ਲਓ ਜੀ। ਕਿਸੇ ਵੀ ਦਿਨ ਕਰ ਲਓ, ਆਪਣੇ ਮਾਲਕ ਦਾ ਨਾਮ ਲੈ ਕੇ, ਜਿਨ੍ਹਾਂ ਦੀ ਵੀ ਤੁਸੀਂ ਸੇਵਾ ਕਰਦੇ ਹੋ। ਸੋ ਅਰਦਾਸ ਬੇਨਤੀ ਆਪੋ ਆਪਣੇ ਢੰਗ ਦੇ ਨਾਲ ਕਰਕੇ ਜੋ ਪਰੇਸ਼ਾਨੀ ਹੈ ਤਾਂ ਫਿਰ ਤੁਸੀਂ ਘਰ ਦੇ ਵਿੱਚ ਹੀ ਇੱਕ ਕਰਮ ਕਰੋ ਜੀ। ਇਹ ਤਿੰਨ ਚੀਜ਼ਾਂ ਲੈ ਲਵੋ, ਲੌਂਗ, ਇਲਾਇਚੀ ਅਤੇ ਕਪੂਰ। ਸੋ ਤਿੰਨਾਂ ਹੀ ਚੀਜ਼ਾਂ ਨੂੰ ਲੈ ਕੇ ਇਹਨਾਂ ਦਾ ਹਵਨ ਕਰਨਾ ਹੈ। ਘਰ ਵਿੱਚ ਹੀ ਧੂਣੀ ਨੂੰ ਧੁਖਾ ਦੇਵੋ ਅਤੇ ਇਹਦੇ ਨਾਲ ਜਿੰਨੀ ਬੈਡ ਐਨਰਜੀ ਆ ਉਹ ਸਾਰੀ ਦੂਰ ਹੋ ਜਾਵੇਗੀ ਅਤੇ ਮਾਲਕ ਦਾ ਪਹਿਰਾ, ਦੇਵਤਿਆਂ ਦਾ ਪਹਿਰਾ ਘਰ ਵਿੱਚ ਬਣਿਆ ਰਹਿੰਦਾ ਹੈ। ਬੈਡ ਐਨਰਜੀ ਜਦੋਂ ਘਰ ਵਿੱਚ ਵੜ ਜਾਂਦੀ ਹੈ ਤਾਂ ਫਿਰ ਬਹੁਤ ਪਰੇਸ਼ਾਨੀਆਂ ਜਾਂ ਕੋਈ ਨਾ ਕੋਈ ਦੁੱਖ ਆਈ ਜਾਣਾ ਜਾਂ ਕਿਸੇ ਨਾ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਆਈ ਜਾਣੀ, ਮਨ ਨੇ ਟਿਕਣਾ ਨਹੀਂ। ਸੋ ਮਨ ਦਾ ਨਾ ਟਿਕਣਾ ਜਾਂ ਮਨ ਨਹੀਂ ਘਰ ਵਿੱਚ ਲੱਗਣਾ, ਸੋ ਇਹ ਕਾਰਨ ਨਜ਼ਰ ਦੇ ਮਾੜੀ ਐਨਰਜੀ, ਬੈਡ ਐਨਰਜੀ ਦੇ ਲੱਛਣ ਹੁੰਦੇ ਨੇ ਜੀ। ਸੋ ਇਸ ਕਰਕੇ ਇਹ ਬੈਡ ਐਨਰਜੀ ਨੂੰ ਦੂਰ ਕਰਨ ਲਈ ਤੁਸੀਂ ਇੱਕ ਕਰਮ ਜ਼ਰੂਰ ਕਰੋ। ਇਹਦੇ ਨਾਲ ਘਰ ਦੀ ਸ਼ੁੱਧੀ ਹੋ ਜਾਂਦੀ ਆ ਅਤੇ ਨਾਲ ਹੀ ਜੋ ਦਰਬਾਰ ਵਿੱਚ ਜਲ ਰੱਖਿਆ ਹੋਇਆ ਉਹਦਾ ਛਿੱਟਾ ਦੇ ਦੇਵੋ ਜੀ। ਫਿਰ ਦੇਵੀ ਦੇਵਤਿਆਂ ਦਾ ਵੀ ਪਹਿਰਾ ਵਾਸ ਰਹਿੰਦਾ, ਜਿਨ੍ਹਾਂ ਦੀ ਵੀ ਤੁਸੀਂ ਸੇਵਾ ਕਰਦੇ ਹੋ ਜੀ। ਸੋ ਬੈਡ ਐਨਰਜੀ ਪਤਾ ਨਹੀਂ ਆਪਣੇ ਘਰ ਦੇ ਵਿੱਚ ਦਿਨ ਵਿੱਚ ਕੌਣ ਕੌਣ ਆਉਂਦਾ ਹੈ, ਕਿਸੇ ਦੇ ਮਨ 'ਚ ਕੀ ਚੱਲਦਾ ਆ, ਕੀ ਸੋਚ ਰਿਹਾ ਆ। ਸੋ ਇਹ ਆਪਾਂ ਕਿਸੇ ਬਾਰੇ ਅੰਦਾਜ਼ਾ ਨਹੀਂ ਲਗਾ ਸਕਦੇ, ਕਿਉਂਕਿ ਇੱਥੇ ਕੋਈ ਕਿਸੇ ਨੂੰ ਕੁਛ ਦੇਖ ਕੇ ਰਾਜੀ ਨਹੀਂ ਹੈ। ਸੋ ਇਹਦੇ ਨਾਲੋਂ ਚੰਗਾ ਹੈ ਕਿ ਰੌਲਾ ਪਾਉਣ ਨਾਲੋਂ ਜਾਂ ਕਿਸੇ ਨੂੰ ਮਾੜਾ ਕਹਿਣ ਨਾਲੋਂ ਖੁਦ ਹੀ ਕੁਝ ਨਾ ਕੁਝ ਕਰਮ ਕਰ ਲਿਆ ਕਰੋ ਜੀ। ਅਤੇ ਲਾਭ ਉਦੋਂ ਮਿਲਦਾ ਯਕੀਨ ਰੱਖ ਕੇ ਆਪਣੇ ਮਾਲਕ ਅੱਗੇ ਇੱਕ ਅਰਦਾਸ ਲਾ ਦੇਣੀ, ਉਸ ਤੋਂ ਬਾਅਦ ਜਿਹੜਾ ਮਰਜ਼ੀ ਕਰਮ ਕਰੋ, ਉਹ ਸਫਲ ਹੁੰਦਾ ਹੈ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।